ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਅਸੀਂ ਮੰਡੀ ਗੋਬਿੰਦਗੜ੍ਹ ਅੰਬੇ ਮਾਜਰੇ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਬਾਰਾਂ ਤਰੀਕ ਨੂੰ ਸਨੀ ਅਤੇ ਉਸ ਦੇ ਦੋਸਤਾਂ ਨੇ ਇੱਕ ਰਾਹਗੀਰ ਨੂੰ ਲੁੱਟਿਆ। ਉਹ ਤੋਂ ਸੋਨੇ ਦੀ ਚੈਨ ਤੇ ਪੈਸੇ ਤੇ ਮੋਬਾਈਲ ਖੋਹ ਲਿਆ ਔਰ ਉਹਦੇ ਗੋਲੀ ਮਾਰੀ। ਉਹ ਬੰਦੇ ਨੂੰ ਪੁਲਿਸ ਨੇ, ਆਹ ਦੇਖੋ ਉਹ ਕਲੀ ਵਾਲਾ ਉਹ ਪਿਆ, ਆਹ ਟੇਪ ਪਈ ਆ, ਪੁਲਿਸ ਨੇ ਉਸ ਬੰਦੇ ਨੂੰ ਬਾਰਾਂ ਘੰਟੇ ਦੇ ਵਿੱਚ ਵਿੱਚ ਤਰਨ ਤਾਰਨ ਤੋਂ ਕਾਬੂ ਕਰ ਲਿਆ। ਸਨੀ ਅਤੇ ਉਸ ਦੇ ਦੋਸਤ ਨੂੰ ਕਾਬੂ ਕਰਕੇ ਉਹਨਾਂ ਨੇ ਰਿਮਾਂਡ ਲਿਆ। ਪੁਲਿਸ ਨੇ ਰਿਮਾਂਡ ਲੈ ਕੇ ਉਹਨਾਂ ਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ। ਚੌਦਾਂ ਤਰੀਕ ਦੀ ਸ਼ਾਮ ਨੂੰ ਉਹ ਜਦੋਂ ਪੁਲਿਸ ਸਨੀ ਅਤੇ ਉਸ ਦੇ ਦੋਸਤ ਨੂੰ ਲੈ ਕੇ ਇਸ ਜਗ੍ਹਾ ਤੇ ਆਉਂਦੀ ਆ, ਸਨੀ ਦੱਸਦਾ ਵੀ ਸਾਡੇ ਕੋਲ ਅਸਲਾ ਹੈ, ਤੇ ਜਦੋਂ ਉਹ ਅਸਲਾ ਬਰਾਮਦ ਕਰਨ ਇਸ ਜਗ੍ਹਾ ਤੇ ਆਉਂਦੀ ਆ, ਆਹ ਦੇਖੋ ਕਲੀ ਦੇ ਨਿਸ਼ਾਨ ਨੇ ਤੇ ਉਹ ਵੀ ਕਲੀ ਪਈ ਹੋਈ ਆ ਜਿਸ ਜਗ੍ਹਾ ਤੇ ਆਹ ਖੂਨ ਡੁੱਲਿਆ ਹੋਇਆ, ਆਹ ਦੇਖੋ ਖੂਨ ਡੁੱਲਿਆ ਹੋਇਆ। ਜਦੋਂ ਇਸ ਜਗ੍ਹਾ ਤੇ ਸਨੀ ਔਰ ਉਸਦੇ ਦੋਸਤ ਨੂੰ ਲੈ ਕੇ ਆਉਂਦੀ ਅਸਲਾ ਬਰਾਮਦ ਕਰਨ ਵਾਸਤੇ ਪੁਲਿਸ, ਤਾਂ ਉਹ ਸਨੀ ਆਪਣੇ ਅਸਲੇ ਨਾਲ ਇੱਕ ਪੁਲਿਸ ਮੁਲਾਜ਼ਮ ਤੇ ਹਮਲਾ ਕਰ ਦਿੰਦਾ। ਉਹ ਪੁਲਿਸ ਮੁਲਾਜ਼ਮ ਗਿਰ ਜਾਂਦਾ ਵੀ ਮੇਰੇ ਵੱਜੂ ਨਹੀਂ, ਉਹਦੇ ਗੋਲੀ ਵੱਜਦੀ ਆ, ਜ਼ਖਮੀ ਹੋ ਜਾਂਦਾ। ਤੇ ਜ਼ਖਮੀ ਹੋਣ ਤੋਂ ਬਾਅਦ ਪੁਲਿਸ ਦੇ ਐਸਐਚਓ ਸਾਹਿਬ ਫਾਇਰ ਕਰਦੇ ਨੇ, ਉਹ ਸਨੀ ਦੇ ਲੱਗਦਾ, ਸਨੀ ਜ਼ਖਮੀ ਹੋ ਜਾਂਦਾ ਤੇ ਦੋਨਾਂ ਨੂੰ ਹਸਪੀਟਲ ਐਡਮਿਟ ਕੀਤਾ ਜਾਂਦਾ। ਤੇ ਇਸ ਤਰ੍ਹਾਂ ਦਾ ਵਾਕਿਆ ਜੀ। ਇੱਥੇ ਲੁੱਟਾਂ ਖੋਹਾਂ ਹੋਰ ਵੀ ਬਹੁਤ ਹੁੰਦੀਆਂ ਨੇ ਰਹੀਆਂ ਨੇ, ਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਪੁਲਿਸ ਦਾ, ਸਾਡੀ ਦਾ, ਗੋਬਿੰਦਗੜ੍ਹ ਪੁਲਿਸ ਦਾ। ਤੇ ਇੱਥੇ ਗਲਤ ਜਨਾਨੀਆਂ ਵੀ ਬਹਿੰਦੀਆਂ ਨੇ ਜੀ। ਤੇ ਮਿਲਦੇ ਆ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਅਸੀਂ ਮੰਡੀ ਗੋਬਿੰਦਗੜ੍ਹ ਅੰਬੇ ਮਾਜਰੇ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਬਾਰਾਂ ਤਰੀਕ ਨੂੰ ਸਨੀ ਅਤੇ ਉਸ ਦੇ ਦੋਸਤਾਂ ਨੇ ਇੱਕ ਰਾਹਗੀਰ ਨੂੰ ਲੁੱਟਿਆ। ਉਹ ਤੋਂ ਸੋਨੇ ਦੀ ਚੈਨ ਤੇ ਪੈਸੇ ਤੇ ਮੋਬਾਈਲ ਖੋਹ ਲਿਆ ਔਰ ਉਹਦੇ ਗੋਲੀ ਮਾਰੀ। ਉਹ ਬੰਦੇ ਨੂੰ ਪੁਲਿਸ ਨੇ, ਆਹ ਦੇਖੋ ਉਹ ਕਲੀ ਵਾਲਾ ਉਹ ਪਿਆ, ਆਹ ਟੇਪ ਪਈ ਆ, ਪੁਲਿਸ ਨੇ ਉਸ ਬੰਦੇ ਨੂੰ ਬਾਰਾਂ ਘੰਟੇ ਦੇ ਵਿੱਚ ਵਿੱਚ ਤਰਨ ਤਾਰਨ ਤੋਂ ਕਾਬੂ ਕਰ ਲਿਆ। ਸਨੀ ਅਤੇ ਉਸ ਦੇ ਦੋਸਤ ਨੂੰ ਕਾਬੂ ਕਰਕੇ ਉਹਨਾਂ ਨੇ ਰਿਮਾਂਡ ਲਿਆ। ਪੁਲਿਸ ਨੇ ਰਿਮਾਂਡ ਲੈ ਕੇ ਉਹਨਾਂ ਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ। ਚੌਦਾਂ ਤਰੀਕ ਦੀ ਸ਼ਾਮ ਨੂੰ ਉਹ ਜਦੋਂ ਪੁਲਿਸ ਸਨੀ ਅਤੇ ਉਸ ਦੇ ਦੋਸਤ ਨੂੰ ਲੈ ਕੇ ਇਸ ਜਗ੍ਹਾ ਤੇ ਆਉਂਦੀ ਆ, ਸਨੀ ਦੱਸਦਾ ਵੀ ਸਾਡੇ ਕੋਲ ਅਸਲਾ ਹੈ, ਤੇ ਜਦੋਂ ਉਹ ਅਸਲਾ